ਗੋਡੇ ਦੇ ਪਿਛਲੇ ਪਾਸੇ ਇਸ ਜਗ੍ਹਾ ਦਰਦ ਹੋਣਾ, ਮਤਲਬ ਕਿ ਬਿਲਕੁਲ ਇੱਥੇ ਦਰਦ ਹੁੰਦਾ ਗੋਡੇ ਦੀ ਬੈਕ ਸਾਈਡ ਤੇ, ਜਿਸ ਜਗ੍ਹਾ ਤੇ ਆਪਾਂ ਔਰੇਂਜ ਕਲਰ ਦਾ ਨਿਸ਼ਾਨ ਲਾਇਆ ਹੈ। ਅਗਰ ਤੁਹਾਡੇ ਵੀ ਗੋਡੇ 'ਚ ਇਸ ਜਗ੍ਹਾ ਦਰਦ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਦਰਅਸਲ ਹੁੰਦਾ ਕੀ ਹੈ, ਹੈਮਸਟ੍ਰਿੰਗ ਮਸਲ, ਇਹ ਵਾਲੇ ਮਸਲ ਨੇ ਜਿਹੜੇ ਮਾਸਪੇਸ਼ੀ ਹੈ, ਇਹ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਪਿੰਜਣੀ ਦੇ ਕਾਫ ਮਸਲ ਟਾਈਟ ਹੋ ਜਾਂਦੇ ਨੇ। ਇਸ ਕਰਕੇ ਗੋਡੇ ਦੇ ਇਸ ਜਗ੍ਹਾ ਖਿੱਚ ਪੈਂਦੀ ਹੈ ਔਰ ਇੱਥੇ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। 25% ਪੋਪੂਲੇਸ਼ਨ ਦੀ ਜਿਹੜੀ ਲੈਗ ਸਰਕੂਲੇਸ਼ਨ ਹੈ, ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਹੈ, ਉਹ ਬਹੁਤ ਜ਼ਿਆਦਾ ਮਾੜਾ ਹੋ ਚੁੱਕਿਆ ਹੈ, ਕਿਉਂਕਿ ਕਸਰਤਾਂ ਨਹੀਂ ਕਰਨੀਆਂ, ਸੈਰ ਨਹੀਂ ਕਰਨੀ। ਅਗਰ ਆਪਾਂ ਕਸਰਤਾਂ ਸੈਰ ਕਰਾਂਗੇ ਤਾਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵੀ ਵਧੀਆ ਰਹੇਗਾ ਔਰ ਗੋਡੇ ਦਰਦ ਤੋਂ ਵੀ ਆਪਾਂ ਬਚ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਹੀ ਆਪਾਂ ਕੀ ਕਰਨੀ ਹੈ, ਆਪਾਂ ਇੱਕ ਕੁਰਸੀ ਦੇ ਨਾਲ ਖੜ ਜਾਣਾ ਔਰ ਇੱਥੇ ਆਪਾਂ ਹੀਲ ਰੇਸ 5 ਸੈਕਿੰਡ, 1 2 3 4 5, ਨਾਲ ਹੀ ਟੋ ਰੇਸ 1 2 3 4 5। ਹੀਲ ਰੇਸ ਮਤਲਬ ਅੱਡੀਆਂ ਹਵਾ 'ਚ ਚੱਕਣਾ 5 ਸੈਕਿੰਡ ਲਈ ਔਰ ਫਿਰ ਪੰਜੇ ਹਵਾ 'ਚ ਚੱਕਣੇ 5 ਸੈਕਿੰਡ ਲਈ। ਇਸ ਦੇ ਆਪਾਂ 10 ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਕਰਨੀ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਸਿੰਗਲ ਲੈਗ ਆਪਾਂ ਹੀਲ ਰੇਸ, ਮਤਲਬ ਇੱਕ ਗੋਡਾ ਮੋੜ ਲਿਆ ਔਰ single leg heel raise 5 second hold, then relax, ਫਿਰ 5 ਸੈਕਿੰਡ ਹੋਲਡ, then relax. ਪੰਜ ਵਾਰੀ ਇੱਧਰ ਕਰੋ, ਪੰਜ ਵਾਰੀ ਇੱਧਰ ਕਰੋ, ਹੋ ਗਈ ਦੂਜੀ ਕਸਰਤ। ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਬੈੱਡ ਤੇ ਪੈ ਜਾਣਾ ਔਰ ਆਪਾਂ ਨੂੰ ਇੱਕ ਤੌਲੀਆ ਚਾਹੀਦਾ, ਜਿਸ ਦੇ ਵਿੱਚ ਆਪਾਂ ਪਿੰਜਣੀ ਦੇ ਮਸਲਸ ਔਰ ਹੈਮਸਟ੍ਰਿੰਗ ਮਸਲਸ ਨੂੰ ਸਟ੍ਰੈਚ ਕਰਾਂਗੇ। ਇਸ ਨੂੰ ਆਪਾਂ ਪੈਰ ਦੇ ਵਿੱਚ ਪਾ ਲੈਣਾ ਔਰ ਪੈ ਕੇ ਆਪਾਂ ਲੱਤ ਬਿਲਕੁਲ ਸਿੱਧੀ ਉੱਪਰ ਚੱਕ ਦੇਣੀ ਹੈ। ਦੇਖੋ, ਸਿੱਧੀ ਉੱਪਰ ਚੱਕਤੀ, ਇਸ ਜਗ੍ਹਾ ਤੇ ਖਿੱਚ ਪਏਗੀ ਔਰ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ ਗਿਣ ਕੇ 5-5 ਸੈੱਟ ਦੋਨੋਂ ਸਾਈਡ ਲਾਓ। ਨਾਲ ਹਲਕੀ ਹਲਕੀ ਸਰੋਂ ਦੇ ਤੇਲ ਨਾਲ ਮਸਾਜ ਕਰੋ ਔਰ ਨਾਲ ਤੁਸੀਂ ਸੇਕ ਦਿਓ। ਤੁਹਾਡੇ ਗੋਡੇ ਦੇ ਪਿਛਲੇ ਪਾਸੇ ਜੋ ਇਸ ਜਗ੍ਹਾ ਦਰਦ ਸ਼ੁਰੂ ਹੋ ਗਿਆ ਹੈ, ਉਹ ਬਹੁਤ ਜਲਦੀ ਜਾਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।